ਜੇਕਰ ਤੁਸੀਂ ਵੀ ਇਹ ਵੀਡੀਓ ਦੇਖ ਰਹੇ ਆ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਨਵਾਂ ਸ਼ਹਿਰ ਦੇ ਜਿੰਨੇ ਵੀ ਨਾਲ ਦੇ ਇਲਾਕੇ ਆ, ਉਹਨਾਂ ਨੂੰ ਬੇਨਤੀ ਹੈ ਕਿ ਔੜ ਦੇ ਕੋਲ ਪਿੰਡ ਬੁਰਜ ਟਹਿਲਦਾਸ ਦੇ ਕੋਲ ਮਿੱਟੀ ਦੀ ਸਖਤ ਜ਼ਰੂਰਤ ਹੈ, ਬੋਰੇ ਭਰ ਕੇ ਆ ਜਾਓ। ਜਦੋਂ ਖਟਕੜ ਕਲਾਂ ਵਾਲਿਆਂ ਨੂੰ ਪਤਾ ਲੱਗਿਆ ਕਿ ਮਿੱਟੀ ਦੀ ਲੋੜ ਆ, ਰਾਤੋਂ ਰਾਤ ਟਰਾਲੀਆਂ ਭਰੀਆਂ ਮਿੱਟੀ ਦੀਆਂ, ਬੋਰਿਆਂ 'ਚ ਪਾਈ ਮਿੱਟੀ ਤੇ ਨਾਲੇ ਤੁਰ ਪਏ। ਇਹ ਪਿੰਡ ਖਟਕੜ ਕਲਾਂ ਤੋਂ ਮਿੱਟੀ ਦੀ ਸੇਵਾ ਜਾਰੀ ਆ ਤੇ ਮੁੰਡੇ ਟਰੈਕਟਰ ਚੱਕਦੇ ਹੀ ਆ ਰਹੇ ਨੇ। ਇਹ ਵੀ ਦੇਖ ਲਓ, ਚੱਕਦਾ ਹੀ ਆਉਣਾ ਇਹਨੇ ਵੀ ਟਰੈਕਟਰ। ਤੇ ਬੇਨਤੀ ਹੈ, ਆਰਾਮ ਨਾਲ ਚਲਾਇਆ ਕਰੋ ਟਰੈਕਟਰ। ਤੇ ਲਾਲੀ ਸਿੰਘ ਆ ਗਿਆ ਆਪਣਾ ਟਰੈਕਟਰ ਲੈ ਕੇ, ਤੇ ਨਵਜੋਤ ਸਿੰਘ, ਨੇਕੀ ਭਾਜੀ ਅਤੇ ਜੋਗਵੀਰ ਸਿੰਘ। ਸਭ ਨਾਲੋਂ ਪਹਿਲਾਂ ਟਰੈਕਟਰ ਲਾਏ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਦੇ ਮੂਹਰੇ। ਇੱਥੋਂ ਅਰਦਾਸ ਕਰਕੇ, ਸਾਰਿਆਂ ਦੀ ਤੰਦਰੁਸਤੀ ਦੀ ਅਰਦਾਸ ਕਰਕੇ ਨਾਲ ਹੀ ਟਰਾਲੀਆਂ ਖਿੱਚ ਲਈਆਂ। ਪਿੰਡ ਔੜ ਦੇ ਕੋਲ ਆ ਬੁਰਜ ਟਹਿਲਦਾਸ। ਜਿਹੜੇ ਦੇਖਦੇ, ਵੀਡੀਓ ਸ਼ੇਅਰ ਕਰ ਦਿਓ, ਨਵੇਂ ਸ਼ਹਿਰ ਦੇ ਆਲੇ ਦੁਆਲੇ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਮਿੱਟੀ ਦੀ ਲੋੜ ਆ। ਜਦ ਜਾ ਕੇ ਦੇਖਿਆ ਤੇ ਪਾਣੀ ਪਾਣੀ ਹੋਇਆ ਪਿਆ ਉੱਥੇ। ਜਾ ਕੇ ਦੇਖੋ, ਮੁੰਡੇ ਸੇਵਾ ਕਰ ਰਹੇ ਨੇ। ਪਾਣੀ ਦੇਖ ਲਓ, ਕਦੋਂ ਵੀ ਬੰਨ੍ਹ ਇੱਧਰ ਨੂੰ ਆ ਸਕਦਾ ਹੈ, ਮਿੱਟੀ ਦੀ ਸਖਤ ਲੋੜ ਆ। ਸਾਡੇ ਪਿੰਡ ਦੇ ਮੁੰਡਿਆਂ ਦਾ ਬਹੁਤ ਵਧੀਆ ਉਪਰਾਲਾ, ਦਰਖਤਾਂ ਨੂੰ ਤੋੜ ਕੇ ਵੀ ਬੰਨ੍ਹ ਲਾਏ ਗਏ, ਪਰ ਪਾਣੀ ਇੰਨਾ ਤੇਜ਼ ਆ, ਦਰਖਤ ਨਾਲ ਹੀ ਲੈ ਜਾਂਦੇ ਸੀ। ਬੋਰੇ ਵੀ ਜਦੋਂ ਸੱਟਦੇ ਸੀ, ਉਹ ਨਾਲ ਹੀ ਲੈ ਜਾਂਦੇ ਸੀ ਬੋਰੇ ਵੀ, ਪਾਣੀ ਖਿੱਚ ਕੇ ਲੈ ਜਾਂਦੇ ਸੀ ਬੋਰਿਆਂ ਦੇ ਬੰਡਲਾਂ ਨੂੰ। ਸੋ ਬੇਨਤੀ ਹੈ, ਵੱਧ ਤੋਂ ਵੱਧ ਆਓ ਪਿੰਡ ਬੁਰਜ ਟਹਿਲਦਾਸ ਔੜ ਦੇ ਕੋਲ। ਸ਼ੇਅਰ ਕਰ ਦਿਓ ਵੀਡੀਓ, ਸਬਸਕ੍ਰਾਈਬ।